ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, Noor Maan vlog ਦੇ ਵਿੱਚ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ। ਹਾਂਜੀ, ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ, ਤੰਦਰੁਸਤ ਰੱਖਣ। ਹਾਂਜੀ, ਕਰਦੇ ਹਾਂ ਸ਼ੁਰੂ ਅੱਜ ਦੀ ਆਪਣੀ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤਹਿ ਦਿਲ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਕਰਦੇ ਹਾਂ ਸ਼ੁਰੂ ਫਿਰ ਅੱਜ ਦੀ ਆਪਣੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਛ ਕੁ ਸਾਫ਼ ਸਫਾਈ, ਜਿਵੇਂ ਕਿ ਡੀਪ ਕਲੀਨਿੰਗ, ਵਿਸਾਖੀ ਦੀਆਂ ਜਿਹੜੀਆਂ ਸਫਾਈਆਂ ਨੇ ਉਹ ਸਟਾਰਟ ਹੋ ਚੁੱਕੀਆਂ ਨੇ, ਤੇ ਆਪਾਂ ਅੱਜ ਕਰਦੇ ਹਾਂ ਜੀ ਸਾਫ਼ ਸਫਾਈ, ਕਿਉਂਕਿ ਵਿਸਾਖੀ ਦੇ ਵਿੱਚ ਦਿਨ ਥੋੜ੍ਹੇ ਰਹਿ ਗਏ ਨੇ। ਅੱਜ ਚਾਰ ਤਰੀਕ ਹੋ ਚੁੱਕੀ ਹੈ ਤੇ ਸਿਰਫ ਆਪਣੇ ਕੋਲੇ ਨੌ ਦਸ ਦਿਨ ਬਾਕੀ ਨੇ, ਤੇ ਆਪਾਂ ਜਿਹੜੀ ਸਫਾਈ ਆ ਉਹ ਸ਼ੁਰੂ ਕਰਦੇ ਹਾਂ। ਡੀਪ ਕਲੀਨਿੰਗ ਸ਼ੁਰੂ ਆ। ਦੇਖਦੇ ਹਾਂ ਜੀ ਅੱਜ ਆਪਾਂ ਪਹਿਲਾਂ ਕਿਹੜਾ ਕੰਮ ਸ਼ੁਰੂ ਕਰਦੇ ਹਾਂ। ਇੱਕ ਤਾਂ ਵਿਹੜੇ ਦੇ ਵਿੱਚ ਆਪਣੇ ਨਾ ਰੇਤਾ ਪਈ ਹੈ ਪਸ਼ੂਆਂ ਕਰਕੇ, ਇੱਧਰਲੇ ਸਾਈਡ ਤੇ ਆਪਾਂ ਜਿਹੜੀ ਰੇਤਾ ਸਟਾਈ ਸੀਗੀ ਤੇ ਉਹ ਵੀ ਚੱਕਣੀ ਹੈ ਇੱਧਰੋਂ। ਦੇਖਦੇ ਹਾਂ ਹੁਣ ਪਹਿਲਾਂ ਉਹ ਚੱਕਦੇ ਹਾਂ ਤੇ ਉਸ ਤੋਂ ਬਾਅਦ ਫਿਰ ਬਾਕੀ ਦੀ ਸਫਾਈ ਜਿਹੜੀ ਸ਼ੁਰੂ ਕਰਾਂਗੇ ਆਪਾਂ। ਹਾਂਜੀ, ਹੁਣ ਆਪਾਂ ਸਫਾਈ ਦੇ ਜਿੰਨੇ ਵੀ ਡੀਪ ਕਲੀਨਿੰਗ ਆਪਾਂ ਜਿਹੜੀ ਘਰ ਦੀ ਸਾਰੀ ਕਰਨੀ ਆ, ਪੂਰੀ ਕਲੀਨਿੰਗ ਦੇ ਜਿਹੜੇ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਕਰਦੇ ਹਾਂ ਸ਼ੁਰੂ ਫਿਰ ਅੱਜ ਦੀ ਆਪਣੀ ਵੀਡੀਓ। ਹੁਣ ਇੱਕ ਵਾਰੀ ਵੈਸੇ ਆਪਾਂ ਸਾਫ਼ ਸਫਾਈ ਕਰ ਲਾਂਗੇ ਜੀ, ਉਸ ਤੋਂ ਬਾਅਦ ਫਿਰ ਜਦੋਂ ਕਣਕ ਵੱਢੀ ਗਈ ਤੇ ਕਣਕ ਦੀ ਸਾਂਭ ਸੰਭਾਈ ਹੋ ਗਈ, ਤੂੜੀ ਬਣ ਗਈ, ਤੂੜੀ ਦੀ ਸਾਂਭ ਸਫਾਈ ਕਰਕੇ ਜਦੋਂ ਵਿਹਲੇ ਹੋ ਗਏ, ਸਾਰਾ ਕੰਮ ਉੱਧਰੋਂ ਨਿਬੇੜ ਕੇ, ਤੇ ਫਿਰ ਬਾਅਦ ਵਿੱਚ ਆਪਾਂ ਜਿਹੜੀ ਸਫਾਈ ਕਰਾਂਗੇ। ਤੇ ਇੱਕ ਵਾਰੀ ਉਸ ਤੋਂ ਪਹਿਲਾਂ ਵੀ ਆਪਾਂ ਜਿਹੜੀ ਸਫਾਈ ਆ ਉਹ ਕਰ ਲੈਂਦੇ ਹਾਂ ਜੀ, ਡੀਪ ਕਲੀਨਿੰਗ ਕਰ ਲੈਂਦੇ ਹਾਂ। ਵੈਸੇ ਤਾਂ ਹਰ ਰੋਜ਼ ਸਫਾਈ ਘਰ ਦੇ ਵਿੱਚ ਹੁੰਦੀ ਆ, ਪਰ ਕੀ ਹੁੰਦਾ ਹੈ ਜੀ, ਵਿਹੜਾ ਕੱਚਾ ਹੋਣ ਦੇ ਕਰਕੇ, ਇੱਕ ਸੜਕ ਦੇ ਉੱਪਰ ਨੇੜੇ, ਸੜਕ ਦੇ ਨੇੜੇ ਘਰ ਹੋਣ ਕਰਕੇ ਜ਼ਿਆਦਾ ਮਿੱਟੀ ਘੱਟਾ ਜਿਹੜਾ ਉਹ ਆਉਂਦਾ ਏ। ਅੰਦਰ ਪੱਕੇ ਕੀ ਕਰਨਗੇ ਜੀ, ਜਦੋਂ ਵਿਹੜਾ ਹੀ ਕੱਚਾ ਏ, ਤੇ ਵਿਹੜਾ ਕੱਚਾ ਹੋਣ ਦੇ ਨਾਲ ਮਿੱਟੀ ਜਿਹੜੀ ਆ ਉਹ ਜ਼ਿਆਦਾ ਆਉਂਦੀ ਹੈ। ਵੈਸੇ ਤਾਂ ਜਦੋਂ ਡੇਲੀ ਆਪਾਂ ਝਾੜੂ ਪੋਚਾ ਅੰਦਰ ਲਗਾਉਂਦੇ ਹਾਂ ਤਾਂ ਡੇਲੀ ਡਸਟਿੰਗ ਵਗੈਰਾ ਹੋ ਜਾਂਦੀ ਹੈ, ਪਰ ਇੱਕ ਵਾਰੀ ਸਾਰੇ ਪਰਦੇ ਵਗੈਰਾ ਲਾਹ ਕੇ ਆਪਾਂ ਜਿਹੜੇ ਧੋ ਲਾਂਗੇ, ਤੇ ਜਿੰਨੇ ਵੀ ਸੋਫੇ ਦੇ ਕਵਰ ਹੋ ਗਏ, ਬੈੱਡ ਸ਼ੀਟ ਵਗੈਰਾ, ਟੋਟਲੀ ਸਾਰੇ ਕੱਪੜੇ ਜਿਹੜੇ ਸਾਂਭਣ ਵਾਲੇ ਨੇ ਉਹ ਵੀ ਸਾਂਭ ਲਾਂਗੇ, ਕਿਉਂਕਿ ਮੌਸਮ ਦੋ ਤਿੰਨ ਵਾਰੀ ਬਦਲ ਚੁੱਕਿਆ ਸੀਗਾ, ਤੇ ਜਿਹੜੇ ਕੱਪੜੇ ਸੀਗੇ ਮੋਟੇ ਕੁਛ ਕੁ ਰੱਖੇ ਸੀਗੇ, ਉਹ ਨਹੀਂ ਸਾਂਭੇ ਸੀਗੇ, ਤੇ ਉਹ ਵੀ ਆਪਾਂ ਅੱਜ ਰੱਖ ਦਾਂਗੇ। ਤੇ ਬਾਕੀ ਜਿਹੜੇ ਦੂਸਰੇ ਨੇ ਆਪਣੇ ਡੇਲੀ ਰੂਟੀਨ ਦੇ ਵਿੱਚ ਜਿੱਦਾਂ ਕਿ ਬੈੱਡ ਸ਼ੀਟ ਵਗੈਰਾ, ਪਰਦੇ ਹੋ ਗਏ, ਹੈ ਨਾ, ਅਤੇ ਉਹ ਜਿਹੜੇ ਨੇ ਉਹ ਵੀ ਕੱਪੜੇ ਆਪਣੇ ਅੱਜ ਧੋਤੇ ਜਾਣੇ ਆ। ਅਤੇ ਡੇਲੀ ਰੂਟੀਨ ਵਾਲੇ ਜਿਹੜੇ ਕੱਪੜੇ ਨੇ ਉਹ ਵੀ ਮੇਥੋਂ, ਕਿਉਂਕਿ ਮੇਰੀ ਥੋੜ੍ਹੀ ਜਿਹੀ ਤਬੀਅਤ ਖਰਾਬ ਸੀਗੀ, ਕਿਉਂਕਿ ਮੈਨੂੰ ਫੀਵਰ ਹੋ ਗਿਆ ਸੀਗਾ, ਇੱਕ ਗਲੇ ਦੀ ਪ੍ਰੋਬਲਮ ਸੀਗੀ, ਗਲਾ ਖਰਾਬ ਸੀਗਾ, ਅਤੇ ਉਹਦੇ ਕਾਰਨ ਮੇਰੇ ਤੋਂ ਜਿਹੜੇ ਡੇਲੀ ਰੂਟੀਨ ਵਾਲੇ ਜਿਹੜੇ ਆਪਣੇ ਕੱਪੜੇ ਨੇ ਉਹ ਵੀ ਧੋਤੇ ਨਹੀਂ ਗਏ ਸੀਗੇ, ਅਤੇ ਉਹ ਵੀ ਹੁਣ ਨਾਲ ਅੱਜ ਧੋਊਂਗੀ ਮੈਂ। ਚਲੋ ਜੀ, ਉਸ ਤੋਂ ਪਹਿਲਾਂ ਫਿਰ ਮੈਂ ਮਿੱਟੀ ਚੱਕਦੀ ਹਾਂ ਪਹਿਲਾਂ, ਦੇਖਦੇ ਹਾਂ ਅੱਜ ਮਿੱਟੀ ਚੱਕਦੇ ਹਾਂ ਅਤੇ ਫਿਰ ਬਾਕੀ ਕੰਮ ਬਾਅਦ 'ਚ ਕਰਦੇ ਹਾਂ।
ਹਾਂਜੀ, ਲੋ ਜੀ, ਇੱਥੇ ਆਪਾਂ ਸਿੱਟ ਰਹੇ ਸੀ ਹੁਣ ਮਿੱਟੀ। ਤੇ ਵੈਸੇ ਮੈਂ ਮਿੱਟੀ ਸਿੱਟ ਲਈ ਸੀ, ਮੈਂ ਗਈ ਸੀ ਇੱਥੇ ਥੋੜ੍ਹਾ ਜਿਹਾ ਥੱਕ, ਤੇ ਅਰਸ਼ਨੂਰ ਜਿੱਦ ਕਰ ਰਿਹਾ ਸੀਗਾ ਕਿ ਮੈਂ ਸਿੱਟਣੀ ਆ। ਤੇ ਹੁਣ ਮੈਂ ਉਹਨੂੰ ਭਰ ਕੇ ਥੋੜ੍ਹੀ ਜਿਹੀ ਮਿੱਟੀ ਚੁਕਾ ਰਹੀ ਸੀਗੀ ਤੇ ਅਰਸ਼ਨੂਰ ਸਿੱਟ ਰਿਹਾ ਸੀਗਾ। ਬਸ ਥੋੜ੍ਹੀ ਜਿਹੀ ਹੋਰ ਚੱਕਣੀ ਆਪਾਂ, ਵੈਸੇ ਸਾਰੀ ਮਿੱਟੀ ਚੱਕੀ ਗਈ ਹੁਣ ਆਪਣੀ। ਤੇ ਅੱਜ ਆਪਾਂ ਵੀਡੀਓ the and we ਹੁਣ ਇੱਥੇ ਹੀ ਕਰਦੇ ਹਾਂ ਜੀ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ ਦੇ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ।